ਹਾਂਜੀ, ਮੇਰੇ ਪੰਜਾਬ ਦੇ ਪੰਜਾਬੀ ਵੀਰੋ ਤੇ ਕਿਸਾਨ ਵੀਰੋ, ਅੱਜ ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਮੈਂ ਪਿੰਡ ਸਭਰਾ, ਹਲਕਾ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਤੋਂ ਬੇਨਤੀ ਕਰਦਾ ਵਾਂ ਤੇ ਮੈਂ ਤੁਹਾਡਾ ਵੀਰ ਸੁੱਖ ਸਭਰਾ। ਪੰਜਾਬੀ ਵੀਰੋ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਤੂੜੀ ਡਏ ਹਾਂ ਬਣਾਉਣ ਤੇ ਇੱਕ ਮਨ ਦੇ ਵਿੱਚ ਬੜੀ ਬਾਰ-ਬਾਰ ਗੱਲ ਜਿਹੜੀ ਆਉਂਦੀ ਸੀ ਤੇ ਮੈਂ ਸੋਚਿਆ ਵੀ ਪੰਜਾਬ ਦੇ ਪੰਜਾਬੀ ਵੀਰਾਂ ਨਾਲ ਤੇ ਆਪਦੇ ਕਿਸਾਨ ਵੀਰਾਂ ਨਾਲ ਸਾਂਝੀ ਕਰ ਲਈਏ, ਕਿਉਂਕਿ ਜਿਹੜੀ ਦਿਲ ਦੇ ਵਿੱਚ ਗੱਲ ਹੋਵੇ ਉਹ ਸ਼ੇਅਰ ਕਰ ਲੈਣੀ ਚਾਹੀਦੀ ਆ। ਮੈਂ ਕਿਸੇ ਦੇ ਪੱਖ 'ਚ ਪੈ ਕੇ ਗੱਲ ਨਹੀਂ ਕਰਨੀ, ਨਾ ਮੈਂ ਕੋਈ ਪਾਰਟੀ ਬਾਜੀ 'ਚ ਪੈ ਕੇ ਗੱਲ ਕਰਨੀ ਹੈ, ਜਿਹੜੀ ਮਨ 'ਚ ਉਹ ਮੈਂ ਜ਼ਰੂਰ ਕਰੂੰਗਾ। ਚਲੋ ਕਈ ਵੀਰ ਮੇਰੇ ਇਹ ਵੀ ਕਹਿਣਗੇ ਇਹਨੇ ਕੁਛ ਲੈ ਕੇ ਖਾ ਲਿਆ, ਚਮਚਾਗਿਰੀ ਕਰਦਾ ਜੀ, ਇਹ ਫਲਾਣ ਜੀ, ਇਹ ਪਹਿਲੋਂ ਵਿੰਗਾ ਸੀ ਹੁਣ ਸਿੱਧਾ ਜੀ, ਬੜਾ ਕੁਛ। ਮਸਲਾ ਕਿਸਾਨ ਵੀਰੋ ਇਹ ਆ ਵੀ ਜਿੰਨੀ ਦਾਸ ਦੀ ਉਮਰ ਹੋ ਗਈ ਲਗਭਗ, ਪਿੱਛੋਂ ਲਾ ਕੇ ਜੇ ਗਿਣੀਏ ਕਈ ਸਾਲਾਂ ਤੋਂ, ਚਾਲੀ ਪੰਤਾਲੀ ਸਾਲ ਤੋਂ ਵੇਂਹਦੇ ਆਏ ਆ, ਕਾਂਗਰਸ ਅਕਾਲੀ, ਕਾਂਗਰਸ ਅਕਾਲੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ ਵਾ। ਪਰ ਚੱਕਰ ਇਹ ਆ ਵੀ ਕਦੇ ਮਨ 'ਚ ਸੋਚਿਆ ਵੀ ਨਹੀਂ ਵੀ ਇਸ ਤਰ੍ਹਾਂ ਵੀ ਹੋ ਸਕਦੀ ਆ। ਕੰਮ ਇਹ ਨਹੀਂ ਵੀ ਕੰਮ ਹਰ ਸਰਕਾਰ ਨੇ ਜੋ ਕਿਹਾ ਉਹ ਪੂਰਾ ਹੋਊਗਾ, ਨਹੀਂ, ਕਦੇ ਵੀ ਨਹੀਂ। ਜੋ ਸਰਕਾਰ ਕਹਿੰਦੀ ਉਹ ਕੰਮ ਨਾ ਕਿਸੇ ਕਾਂਗਰਸ ਨੇ ਕੀਤਾ, ਨਾ ਅਕਾਲੀਆਂ ਕੀਤਾ ਨੇ, ਨਾ ਸ਼ਾਇਦ ਇਹ ਝਾੜੂ ਵਾਲੇ ਕਰਦੇ ਹੋਣ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਸ਼ਾਇਦ ਸੌ ਪਰਸੈਂਟ ਕੰਮ ਉਦੋਂ ਵੀ ਨਹੀਂ ਕਿਸੇ ਦੇ ਹੋਏ। ਪਰ ਜੋ ਨਿੱਜੀ ਕੰਮ ਆ ਕਿਸੇ ਦੇ ਜਾਂ ਸਾਂਝੇ ਕੰਮ ਆ, ਕਈ ਰਹਿ ਗਏ, ਕਈ ਹੋ ਗਏ, ਚਲੋ ਇਸ ਤਰ੍ਹਾਂ ਹੀ ਚੱਲਦਾ ਰਹਿਣਾ ਵਾ। ਸਭ ਤੋਂ ਜੋ ਮਨ 'ਚ ਗੱਲ ਆਈ ਵੱਡੀ, ਉਹ ਇਹ ਆਈ ਵੀ ਥੋੜ੍ਹੇ ਦਿਨ ਹੋ ਚੁੱਕੇ ਆ, ਦਾਸ ਦੇ ਰਿਸ਼ਤੇਦਾਰ ਆ ਖਾਸ ਹੀ, ਚਲੋ ਆਪਾਂ ਨਾਮ ਨਹੀਂ ਲੈਣਾ, ਉਹ ਭੁੱਲਰ ਸਾਹਿਬ ਨੂੰ ਠੋਕ ਕੇ ਉਹਨਾਂ ਨੇ ਵੋਟਾਂ ਪਾਈਆਂ, ਮਦਦ ਕੀਤੀ ਤੇ ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ। ਭੁੱਲਰ ਸਾਹਿਬ ਨੇ ਉਹਨਾਂ ਨੂੰ ਟਾਈਮ ਦਿੱਤਾ ਸੀ ਸਵੇਰੇ ਤੜਕੇ ਛੇ ਵਜੇ ਦਾ ਵੀ ਮੇਰੇ ਕੋਲ ਆ ਜਿਓ ਦਫ਼ਤਰੀ। ਬਣਿਆ ਕੀ ਵੀ ਭੁੱਲਰ ਸਾਹਿਬ ਦੀ ਅਚਾਨਕ ਹੀ ਮੀਟਿੰਗ ਆ ਗਈ, ਕੈਬਨਿਟ ਮੀਟਿੰਗ ਚੰਡੀਗੜ੍ਹ, ਤੇ ਮੰਤਰੀ ਸਾਹਿਬ ਨੂੰ ਰਾਤ ਤੋਂ ਰਾਤ ਚੰਡੀਗੜ੍ਹ ਪਹੁੰਚਣਾ ਪਿਆ। ਤੇ ਮੰਤਰੀ ਸਾਹਿਬ ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਉਹਨਾਂ ਨੇ ਸੋਚਿਆ ਵੀ ਜਿਹੜੇ ਬੰਦਿਆਂ ਨੂੰ ਮੈਂ ਟਾਈਮ ਦਿੱਤਾ ਦਫ਼ਤਰ ਦਾ ਛੇ ਵਜੇ, ਕੰਮ ਦਾ ਸੀਜ਼ਨ ਆ, ਕਣਕ ਦੀ ਵਾਢੀ ਚੱਲ ਰਹੀ ਆ, ਵੀ ਉਹ ਤੇ ਬੰਦੇ ਖਰਾਬ ਹੋਣਗੇ। ਉਹਨਾਂ ਸੋਚਿਆ ਵੀ ਕਿਸ ਤਰ੍ਹਾਂ, ਉਹਨਾਂ ਦਾ ਨੰਬਰ ਮੰਤਰੀ ਸਾਹਿਬ ਕੋਲ ਨਹੀਂ ਸੀ, ਪਰ ਮੰਤਰੀ ਸਾਹਿਬ ਨੂੰ ਇੰਨਾ ਪਤਾ ਸੀ ਵੀ ਇਹ ਸਭਰਾਵਾਂ ਵਾਲਾ ਸੁੱਖ ਆ ਜਿਹੜਾ ਉਹਦਾ ਨੰਬ ਉਹਦੇ ਰਿਸ਼ਤੇਦਾਰ ਆ। ਮੰਤਰੀ ਸਾਹਿਬ ਨੇ ਸੋਚਿਆ, ਉਹਨਾਂ ਨੇ ਨੰਬਰ ਕਰੋ ਚਲੋ ਮੇਰਾ ਕੱਢਿਆ, ਉਹਨਾਂ ਦੇ ਕੋਲ ਨੰਬਰ ਹੋਊਗਾ। ਮੰਤਰੀ ਸਾਹਿਬ ਨੇ ਰਾਤ ਦਸ ਵਜੇ ਮੈਨੂੰ ਫੋਨ ਲਾ ਤਾ, ਰਾਤ ਦੇ ਦਸ ਵਜੇ, ਵੀ ਸੁੱਖ ਵੀਰ, ਵੀ ਇਸ ਤਰ੍ਹਾਂ ਤੇਰੇ ਫਲਾਨੇ ਪਿੰਡੋਂ ਬੰਦੇ ਮੇਰੇ ਕੋਲ ਪੰਜ ਸੱਤ ਆਉਣੇ ਸਵੇਰੇ ਜ਼ਰੂਰੀ ਕੰਮ ਲਈ, ਉਹਨਾਂ ਨੂੰ ਮੈਂ ਟਾਈਮ ਦਿੱਤਾ ਛੇ ਵਜੇ ਦਾ ਅਤੇ ਉਹ ਖਰਾਬ ਹੋਣਗੇ, ਤੂੰ ਮੇਰਾ ਵੀਰ ਉਹਨਾਂ ਨੂੰ ਡੱਕ ਦੇ, ਭਲਕੇ ਸਵੇਰੇ ਨਹੀਂ ਤੇ ਕੱਲ੍ਹ ਨੂੰ ਪਰਸੋਂ ਆਉਣ ਮੇਰੇ ਕੋਲ ਛੇ ਵਜੇ, ਕਿਉਂਕਿ ਮੈਂ ਚੰਡੀਗੜ੍ਹ ਜਾ ਜਾ ਰਿਹਾ ਵਾਂ, ਮੇਰੀ ਉੱਥੇ ਮੀਟਿੰਗ ਆ ਗਈ ਅਚਾਨਕ ਹੀ। ਮੈਂ ਤਾਂ ਪਹਿਲੋਂ ਮੰਤਰੀ ਸਾਹਿਬ ਦਾ ਜਦੋਂ ਫੋਨ ਆਇਆ ਬੜਾ ਹੈਰਾਨ ਹੋਇਆ ਵੀ ਮੰਤਰੀ ਨੇ ਮੈਨੂੰ ਫੋਨ ਲਾ ਤਾ। ਫਿਰ ਮਨ 'ਚ ਬੜਾ ਕੁਛ ਆਇਆ ਵੀ ਵੇਖੋ ਕੰਮ ਖਸਮਾਂ ਨੂੰ ਖਾਣ ਹੋ ਗਏ, ਕਈ ਰਹਿ ਗਏ, ਕਈ ਹੋ ਗਏ, ਪਰ ਮੈਂ ਸੋਚਿਆ ਵੀ ਵੇਖ ਲਓ ਐਡੀ ਵੱਡੀ ਗੱਲ ਵੀ ਮੰਤਰੀ ਸਾਹਿਬ ਦੇ ਮਨ 'ਚ ਹੀ ਉਹਨੇ ਬੰਦਿਆਂ ਨੂੰ ਖਰਾਬ ਨਹੀਂ ਹੋਣ ਦਿੱਤਾ, ਫੋਨ ਕੀਤਾ, ਫਿਰ ਮੈਂ ਉਹ ਬੰਦਿਆਂ ਨੂੰ ਡੱਕਿਆ। ਕਹਿਣ ਦਾ ਮਤਲਬ ਚਲੋ ਮੈਂ ਨਾਮ ਨਹੀਂ ਕਿਸੇ ਦਾ ਲੈਣਾ, ਪਿੱਛੇ ਸਰਕਾਰਾਂ ਅਤੇ ਮੰਤਰੀ ਇਹੋ ਜਿਹੇ ਵੀ ਰਹੇ ਆ, ਫੋਨ ਚੁੱਕਣਾ ਤਾਂ ਦੂਰ ਦੀ ਗੱਲ ਆ, ਬੜੀ ਦੂਰ ਦੀ ਗੱਲ, ਨਿੱਜੀ ਕੰਮ ਨੂੰ ਜਾਣਾ, ਕਿਉਂਕਿ ਵੋਟਾਂ ਪਾਈਆਂ ਸੀ, ਕੰਮ ਨੂੰ ਜਾਣਾ ਜਾਣਾ ਸੀ, ਨਿੱਜੀ ਕੰਮ ਨੂੰ ਜਾਣਾ, ਇੱਥੋਂ ਕਿਰਾਇਆ ਤੇਲ ਭਾੜਾ ਲਾ ਕੇ ਰੋਟੀਆਂ ਪੱਲੇ ਬੰਨ੍ਹ ਗਏ, ਉੱਥੇ ਜਾ ਕੇ ਪੰਜ ਪੰਜ ਹਫ਼ਤਾ ਹਫ਼ਤਾ ਮੰਤਰੀ ਦੇ ਦਰਸ਼ਨ ਵੀ ਨਹੀਂ ਹੋਣੇ, ਕਦੋਂ ਆਊ ਕਦੋਂ ਕਦੋਂ ਮਿਲੂ, ਖਾਲੀ ਘਾਹ ਦੀਆਂ ਪਾਰਕਾਂ 'ਤੇ ਲੇਟੇ ਮਾਰ ਕੇ ਆਏ ਨਾ। ਇਹੋ ਜਿਹਾ ਵੀ ਸਮਾਂ ਹੁੰਦਾ ਸੀ। ਮੈਂ ਨਾ ਕਿਸੇ ਦੀ ਬਦਨਾਮੀ ਕਰਦਾ ਵਾਂ ਅਤੇ ਨਾ ਮੈਂ ਕਿਸੇ ਨੂੰ ਇਹ ਆਨਾ ਵੀ ਕਿਸੇ ਦੀ ਤਾਰੀਫ ਕਰਦਾ, ਪਰ ਜੋ ਸੱਚਾਈ ਉਹਦੇ ਆਧਾਰ 'ਤੇ ਗੱਲ ਕੀਤੀ ਆ। ਹੁਣ ਦੇ ਕਿੰਨਾ ਫਰਕ ਆ, ਜਿਹੜੀ ਚੰਗੀ ਚੀਜ਼ ਉਹਨੂੰ ਚੰਗਾ ਆਖਣਾ ਪਊ, ਬਿਲਕੁਲ ਆਖਣਾ ਪਊ। ਇਸ ਸਰਕਾਰ ਨੇ, ਝਾੜੂ ਵਾਲੀ ਸਰਕਾਰ ਨੇ ਦੋ ਕੰਮ ਜ਼ਰੂਰ ਚੰਗੇ ਕੀਤੇ। ਇੱਕ ਮੰਡੀਕਰਨ ਸੋਹਣਾ ਰਿਹਾ ਇਹਨਾਂ ਦਾ, ਮੈਂ ਆਖੀਏ ਬਹੁਤ ਸੋਹਣਾ ਕਣਕ ਕੁਣਕ ਹੈ ਪਹਿਲ ਦੇ ਆਧਾਰ 'ਤੇ ਜੋ ਕੀਤੇ। ਸਭ ਤੋਂ ਵੱਡੀ ਗੱਲ ਇਹ ਰਹੀ ਆ ਇਹਨਾਂ ਦੀ ਬਿਜਲੀ। ਤਿੰਨ ਗੱਲਾਂ ਵਾ, ਇੱਕ ਬਿਜਲੀ ਵਾਧੂ ਕਰ ਛੱਡੀ ਇਹਨਾਂ ਨੇ, ਵਾਧੂ ਮੋਟਰਾਂ, ਸੱਚੀ ਗੱਲ ਦਾਸ ਨੇ ਸਿਰਫ ਦੋ ਤਿੰਨ ਘੰਟੇ ਮੋਟਰਾਂ ਚਲਾ ਕੇ ਬੰਦ ਕਰ ਦੇਣੀਆਂ, ਵਾਧੂ ਪਾਣੀ ਝੋਨਿਆਂ 'ਚ ਕੋਈ ਘੱਟ ਨਹੀਂ। ਅਤੇ ਤੀਸਰਾ ਜਿਹੜਾ ਘਰ ਦਾ ਬਿੱਲ ਆਪਾਂ ਨੂੰ ਨਿੱਜੀ ਘਰੇਲੂ, ਇਹ ਬਿਲਕੁਲ ਜ਼ੀਰੋ ਆਉਂਦਾ ਜੀ, ਨਹੀਂ ਤਾਂ ਅੱਗੇ ਚਾਰ ਹਜ਼ਾਰ ਪੰਜ ਹਜ਼ਾਰ ਬਿਲਕੁਲ ਐਂ ਐਵੇਂ ਆਖੀਏ ਖਾ ਕੇ ਹਰਾਮ ਨਹੀਂ ਕਰਨਾ ਚਾਹੀਦਾ। ਨਾ ਮੈਂ ਕਿਸੇ ਦੇ ਪੱਖ 'ਚ ਪੈ ਕੇ ਗੱਲ ਕੀਤੀ ਆ, ਨਾ ਮੈਂ ਕਿਸੇ ਦੀ ਬਦਨਾਮੀ ਕੀਤੀ, ਜੋ ਸੱਚਾਈ ਉਹ ਗੱਲ ਕੀਤੀ ਆ। ਬਹੁਤ ਬਹੁਤ ਧੰਨਵਾਦ ਯਾਰ। ਇੰਨਾ ਇੰਨਾ ਯਾਰ ਜੋ ਬੰਦੇ ਦੇ ਕੰਮ ਖਸਮਾਂ ਨੂੰ ਖਾਣ, ਕਈ ਹੋ ਗਏ ਕਈ ਰਹਿ ਗਏ ਯਾਰ, ਜਦੋਂ ਬੰਦੇ ਦਾ ਪਹਿਲੀ ਰਿੰਗ ਦੇ ਉੱਤੇ ਹੀ ਮੰਤਰੀ ਫੋਨ ਚੁੱਕੇ, ਫਿਰ ਮੰਤਰੀ ਚੇਚਾ ਫੋਨ ਲੱਭ ਕੇ ਫੋਨ ਕਰਕੇ ਦੱਸੇ ਵੀ ਬੰਦਾ ਖਰਾਬ ਨਾ ਹੋਏ, ਉਹਨਾਂ ਨੂੰ ਡੱਕ ਦਿਓ, ਇਹ ਤੋਂ ਵੱਡੀ ਦੱਸੋ ਕਿਹੜੀ ਗੱਲ ਆ। ਦਿਲੋਂ ਸਲੂਟ, ਧੰਨਵਾਦ, ਮਿਹਰਬਾਨੀ ਦੋਸਤੋ।